ਹਾਂਜੀ, Pindkhattravlogs ਤੇ ਸਾਰਿਆਂ ਦਾ welcome. ਅਸੀਸ ਕਰੋ welcome, ਬੁਲਾਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਉੱਪਰ ਮੂੰਹ ਚੱਕ ਕੇ, ਸਤਿ ਸ਼੍ਰੀ ਅਕਾਲ ਬੁਲਾਓ ਇੱਧਰ।
ਉੱਪਰ ਮੂੰਹ ਚੱਕ ਕੇ ਬੁਲਾਓ।
ਚਲੋ ਸਤਿ ਸ਼੍ਰੀ ਅਕਾਲ ਬੁਲਾਓ।
ਚਾਚੀ ਹਾਂ।
ਹੈਲੋ ਬਾਏ ਕਰ ਦੋ।
ਟਾਈਮ ਹੋ ਚੁੱਕਾ ਦੁਪਹਿਰ ਦਾ। ਮੰਮੀ ਦੱਸਣਗੇ ਅੱਗੇ, ਬਾਕੀ ਐਕਸਪਲੇਨ ਕਰਨਗੇ। I am just shooting
ਕੀ ਕਰਨਾ mummy ਨੇ ਤਾਂ ਉਹੀ ਕੰਮ ਹੈ।
the video. ਅੱਛਾ ਜੀ, ਅੱਜ ਅਸੀਸ ਕੌਰ ਸਬਜ਼ੀ ਬਣਾਊ।
ਹਾਂ, ਸੀਸ ਨੇ ਸਾਰਾ ਲੱਲਰ ਲਾ ਦੇਣ ਦਿੱਤਾ, ਭਾਂਡੇ ਕਿਵੇਂ ਗੰਡਾਏ ਪਏ ਨੇ ਸਭ ਚੱਕ ਕੇ ਮੇਰੇ। ਤੂੰ ਹਟ ਜਾ। ਇਹਨੂੰ ਅੰਦਰ ਬਾੜ ਕੇ ਕੁੰਡੀ ਲਾ ਦੋ ਜਾਲੀ ਵਾਲੀ ਨੂੰ।
ਤੇਰੀ ਹੈਲਪ ਕਰਾਉਂਦੇ ਆ ਉਹ ਵਿਚਾਰੀ। ਇਹ ਤੋਰੀ ਟੁੱਟੀ।
ਮੈਨੂੰ ਪਤਾ ਨਹੀਂ ਲੱਗਦਾ ਫਿਰ ਕਦ ਕੋਈ ਚਾਕੂ ਕਰਦੇ ਚੱਕ ਕੇ ਲੱਗ ਜਾਂਦੀ ਆ। ਉਹਦੇ ਲੈ ਕਿਵੇਂ ਝੱਗਾ ਲਵੇੜਿਆ ਸਾਰਾ ਹੀ ਆ, ਗੱਠੇ ਕਾਲੇ ਜਿਹੇ ਹੋਏ ਹੋਏ ਨੇ। ਦੇਖੀ ਤੋੜ ਸੱਟ ਸੱਟ ਕੇ ਥੱਲੇ।
ਰੱਖ ਉੱਪਰ ਚੱਕ ਕੇ ਰੱਖ ਪੁੱਤ ਉਹਨਾਂ ਨੂੰ। ਦਾਦਾ ਨੇ ਛਿੱਲਣੀਆਂ ਨੇ ਇਹ, ਨੀਚੇ ਸਿੱਟੀ ਜਾਣਾ। ਹੁਣ ਜੁੜ ਜੂਗੀ? ਹੁਣ ਜੁੜ ਜੂਗੀ ਇਹ? ਹੁਣ ਨਹੀਂ ਜੁੜਦੀ, ਤੋੜਤੀ ਤੈਂ। ਅੱਜ ਬਾਲ ਸਿਰ ਬਹਾਇਆ ਨਹੀਂ ਚੱਜ ਨਾਲ।
ਹਾਂ।
ਬਿੰਦੀਆਂ ਵਾਲੀ ਡੱਬੀ ਮਿਲ ਗਈ, ਚੱਕ ਲਈ ਅਲਮਾਰੀ ਚੋਂ।
ਬਸ।
ਉਹਨੂੰ ਖੰਡਾਉਣ ਦੀ ਰਹੀ, ਓਕਣੇ ਸਿਰ ਬਾਹਿਆ ਮੈਂ ਆ ਬਾਲ ਨਿਕਲ ਗਏ ਅੱਜ ਤਾਂ ਹੀ। ਕਿਵੇਂ ਨਿਕਲੇ ਅੱਗੇ ਕਿੰਨੇ।
ਲੈ ਉੱਪਰ ਰੱਖ ਦੇ, ਤੋਰੀਆਂ ਖਰਾਬ ਨਾ ਕਰੋ।
ਉਂਗਲੀ ਕਿਉਂ ਵਿੱਚ ਮਾਰਦਾ?
ਆਏ ਹਾਏ।
ਸੀਸ, ਉਹ ਦੂਸਰੀ ਤੋਰੀ ਵੀ ਰੱਖੋ ਪੁੱਤ, ਦਾਦਾ ਨੂੰ ਦੋ, ਦੇ ਦੋ ਦਾਦਾ ਨੂੰ। ਤੋਰੀਆਂ ਖਾਣੀਆਂ ਨੇ ਤੈਂ ਹੁਣ? ਹੁਣ ਮਾੜੇ ਜਿਹੇ ਲੱਗਦੇ ਨੇ ਕੱਖ ਪੀਲੇ ਜਿਹੇ ਹੋਏ ਹੋਏ ਉਹ।
ਹਾਂ ਹਾਂ, ਹੁਣ ਹੋ ਗਏ। ਫਿਰ ਧੁੱਪ ਨਹੀਂ ਨਾ ਲੱਗੀ ਉਦਣ ਦੀ।
ਹਾਂ।
ਜਿੱਦਣ ਸਪਰੇਅ ਕਰਕੇ ਗਿਆ ਦੂਏ ਦਿਨ ਤਾਂ ਦੁਪਹਿਰ ਤੋਂ ਮੀਂਹ ਪੈਣ ਲੱਗ ਗਿਆ।
ਹਾਂ, ਦੂਸਰੇ ਦਿਨ ਦੁਪਹਿਰ ਤੋਂ ਪੈ ਗਿਆ।
ਹਾਂ।
ਹਜੇ ਮੈਂ ਤਾਂ ਕਹਾਂ ਹਰੇ ਜਿਹੇ ਹੀ ਨਹੀਂ ਤੀ ਲੱਗਦੇ, ਉਹ ਹੌਲੀ ਹੌਲੀ ਮਾਰੇ ਨੇ ਮੰਨ ਉਹਨੇ।
ਆਹੋ।
ਤੇ ਮੈਂ ਕਿਹਾ ਲੈ ਦਵਾਈ ਨੇ ਤਾਂ ਕੋਈ ਅਸਰ ਹੀ ਨਹੀਂ ਕਰਿਆ ਹੈਗਾ।
ਹਾਂ ਹਾਂ। ਕੱਲ ਦੇ ਹੋਣ ਲੱਗੇ ਨੇ ਪੀਲੇ ਇਹ।
ਹਾਂ, ਮੈਂ ਕਿਹਾ ਤਾਂ ਉੱਕਣੇ ਰਹਿ ਗਏ।
ਹਾਂ।
ਹਜੇ ਉਰੇ ਤਾਂ ਹੈ ਨੀ ਗੇ, ਇੱਧਰ ਜੇ ਕਰਦੇ ਸੀ ਇਹ ਵੀ, ਉਹ ਉੱਧਰ ਕੰਧ ਵੱਲ ਬੂਟਿਆਂ ਤੇ ਭੱਬੂ ਤੇ।
ਆ ਗਏ ਹੋਣੇ ਨੇ।
ਹਾਂ, ਇੱਧਰ ਜੇ ਆ ਗਏ ਫੇਰ ਬਹੁਤ ਔਖਾ ਹੋ ਜਾਣਾ।
ਹੋਰ।
ਉਰੇ ਤਾਂ ਇਹ ਵੀ ਪੰਗੇ ਲੈਂਦੀ ਆ ਸੀਸ।
ਮੈਂ ਉਹਨੂੰ ਕਿਹਾ ਸੀ ਲਿਆ ਸਪਰੇਅ
ਫਿਰ ਹਜੇ ਉਧਰੋਂ ਆਈ ਜਾਂਦੇ ਨੇ ਮੰਮੀ, ਹੁਣੇ ਸਪਰੇਅ ਕਰਕੇ ਕੀ ਹੋਊਗਾ?
ਆਪਣਾ ਖਾ ਜਾਣਾ ਉਹਨੇ ਤੋੜੀਆ।
ਅੱਛਾ।
ਹਾਂ, ਮੈਂ ਕਿਹਾ ਉੱਥੇ ਸਾਰੇ ਆਪਣੇ ਕਰਾ ਦੋ, ਪਰੇ ਨੂੰ ਵੀ ਮਰਾ ਦੋ ਜਿੱਧਰ ਨੂੰ ਸੁੱਖਾ। ਆਪਣਾ ਤੋੜੀਆ ਨਹੀਂ ਹੋਣਾ ਫਿਰ, ਜੰਮਿਆ ਹੋਇਆ ਬਹੁਤ ਸੋਹਣਾ।
ਨਹੀਂ ਵੀ ਫਿਰ ਉਹ ਪਰਾਂ ਨੂੰ ਕਿਹੜੀ ਮਾਰ ਹੋਊ, ਕੱਖਾਂ ਵਾਲੀ ਕਿ ਉਹ?
ਹਾਂ, ਨਾ ਨਾ, ਆਹੀ ਕੁੱਤਿਆਂ ਜੋ ਕੱਖਾਂ ਵਾਲੀ ਤੇ ਤੇਰੇ ਚਾਚੇ ਨੇ ਮਾਰੀ ਹੋਈ ਪੀਤੇ ਨੇ। ਮੈਂ ਉਦੋਂ ਗਈ ਸੀ, ਮੈਂ ਕਹਿ ਕੇ ਆਉਂ ਪੀਤੇ ਨੂੰ ਵੀ ਸਵੇਰੇ ਐਤਵਾਰ ਆ,
ਅਸੀਸ ਦੇ ਹੱਥ 'ਚ ਲੱਗੂ, ਟੁੱਟਿਆ ਹੋਇਆ ਉੱਪਰੋਂ।
ਵੀ ਕੋਈ ਸਪਰੇਅ ਦਾ ਤੂੰ ਕਰ ਲਾ ਹੀਲਾ, ਇੱਥੇ ਕਰਾ ਦੋ। ਉਹ ਕੁੱਤਿਆਂ ਤੋਂ ਘਰੇ ਹੀ ਨਹੀਂ ਸੀਗਾ। ਉਹਨਾਂ ਦੇ ਵੀ ਚੁੱਲ੍ਹੇ ਤੱਕ ਜਾਂਦੇ ਨੇ ਸਾਰੇ।
ਹੁਣ ਸੋਹਣੀ ਹਵਾ ਲੱਗਦੀ ਆ।
ਹਾਂ, ਹਵਾ ਵਧੀਆ ਚੱਲਦੀ। ਉੱਧਰ ਦੇਖ ਲਾ, ਪੋਚਾ ਲੱਗਦਾ ਹੁਣ।
ਪੋਚਾ ਲੱਗਦਾ, ਪੈਪ ਨਾ ਮਰਵਾ ਲਈ, ਟੁੱਟਿਆ ਹੋਇਆ ਏ। ਹੂੰ, ਲੱਗਿਆ
ਹਾਏ
ਤਿੱਖਾ ਖੜਾ ਹੋ ਉੱਪਰੋਂ। ਦਾਦਾ ਪਰਸ ਕਿਵੇਂ ਫੜਦੇ ਹੁੰਦੇ ਨੇ? ਕਿਵੇਂ ਕਰਦੇ ਹੁੰਦੇ ਨੇ ਦਾਦਾ ਪਰਸ? ਦੱਸਿਓ, ਦੱਸ ਦੋ, ਦਾਦਾ ਪਰਸ ਕਿਵੇਂ ਲੈਂਦੇ ਹੁੰਦੇ ਨੇ? ਆਏ ਆਏ ਇੱਥੇ ਦੰਦੇ ਹੁੰਦੇ ਨੇ। ਹੈਂ, ਤੈਨੂੰ ਪਤਾ ਏ ਵੀ ਦਾਦਾ ਤੇ ਤੋਂ ਇੱਥੇ ਲੁਕੋ ਲੈਂਦੇ ਨੇ ਪਰਸ। ਹੈਂ ਹੈਂ, ਉਹਨਾਂ ਨੂੰ ਐ ਹੁੰਦਾ ਵੀ ਸ਼ੀਸ਼ ਫੜ ਲੂ। ਹਾਲਤ ਦੇਖ ਲੈ ਅੱਜ ਤੇਰੀ ਕੀ ਹੋਈ ਵੀ ਆ, ਗੰਦਾ।
ਮਾਊ ਦੇਖ ਲਾ ਕਿੱਥੇ ਚੜਿਆ ਹੋਇਆ ਸੀ ਤੇ ਝੱਗੇ ਤੇ ਉਹ ਚੜ ਗਿਆ ਠੀਕ ਹੈ।
ਆ ਤੋਰੀਆਂ ਦਾ ਲਾ ਲਿਆ ਹੁਣ।
ਆਓ ਦੇਖ ਲੈ, ਆਓ ਦੇਖ, ਆਓ ਦੇਖ ਲੈ, ਚੜ ਗਿਆ।
ਆਹ ਦੇ ਬੈਠਾ, ਆਹ ਦੇ ਬੈਠਾ।
ਲੈ ਫੜਾ, ਲੈ ਫੜਾ ਮਾਮੂ ਦੇ ਕੇ। ਲੈ, ਚਲੋ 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 ਚਲੋ, ਭਾਜੋ ਅੰਦਰ, ਅੰਦਰ ਭਾਜੋ, ਅੰਦਰ ਅੰਦਰ ਭਾਜੋ ਅੰਦਰ। ਹਾਂ, ਮਾਊ ਚੜ ਗਏ ਸੀਸ ਤੇ।
ਅਸੀਸ ਚ ਪਿਆਜ਼ ਛਿੱਲ ਰਿਹਾ। ਪਿਆਜ਼ ਇਹਦੇ ਨਾਲ ਛਿੱਲੇ ਜਾਂਦੇ ਹੁੰਦੇ ਨੇ ਕਿਤੇ? ਆਲੂ ਛਿੱਲੇ ਜਾਂਦੇ ਹੁੰਦੇ ਨੇ ਇਹਦੇ ਨਾਲ, ਤੋਰੀਆਂ ਛਿੱਲੀਆਂ ਜਾਂਦੀਆਂ ਨੇ, ਪਿਆਜ਼ ਨਹੀਂ ਛਿੱਲੇ ਜਾਂਦੇ ਇਹਦੇ ਨਾਲ। ਰਾਤ ਉਹਦੇ ਚ ਕੱਲ੍ਹ ਪਰ ਪਾਣੀ ਵੀ ਨਹੀਂ ਪਾਇਆ ਹੈਗਾ, ਪਤਾ ਨਹੀਂ ਉਹਨਾਂ ਨੇ ਪਾਇਆ ਹੋਊਗਾ।
ਕਾਹਦੇ ਚ?
ਜਾਮਣ ਦੇ ਬੂਟੇ 'ਚ ਉਹ ਤਾਂ ਕੱਲੇ ਸੁੱਕਿਆ ਪਿਆ ਤੀ।
ਪਤਾ ਨਹੀਂ।
ਮੈਂ ਰਾਤ ਜਦੇ ਲੈ ਕੇ, ਮੈਂ ਸਵੇਰੇ ਕਹਿੰਦੀ ਤੀ ਵੀ ਪਾ ਕੇ ਆਉਂਗੀ, ਫੇਰ ਭੁੱਲ ਗਈ।
ਸਵੇਰ ਨੂੰ ਗਾਏ ਰੋਜ਼ ਹੁੰਦਾ ਕੰਮ, ਕਦੇ ਜਾ ਕੇ ਮੁੱਕਦਾ ਆਪਣਾ ਸਭ ਕੁਝ ਭੁੱਲ ਜਾਂਦੇ ਆ। ਸਵੇਰੇ ਵੀਡੀਓ ਬਣਾਉਣੀ ਵੀ ਭੁੱਲ ਗਏ।
<laughs>
ਹਾਂ।
ਪਰੌਂਠੇ ਬਣਾ ਕੇ ਖਾ ਲਏ।
ਹਾਂ।
ਸੀਸ ਲੈ ਛਿੱਲ ਤੇ ਮੰਮੀ ਪਿਆਜ਼। ਸੀਸ, ਤੇਰੇ ਸਾਰੇ ਕੱਪੜਿਆਂ ਨੂੰ ਲੱਗ ਜਾਣੀ ਆ ਇਹ ਕਾਲਸ।
ਹੋਰ ਕੀ ਹੈ, ਜਦ ਹਟਣਾ ਨਹੀਂ।
ਤੇ ਗੰਦਾ ਹੋ ਜਾਣਾ। 3 ਵੱਜ ਗਏ। ਪਤਾ ਨਹੀਂ ਹੁਣ ਜੇ ਤਾਂ ਹੁਣ ਸੌਣਾ ਪਿਆ ਸੀਸ, ਹੁਣ ਸੌਂ ਜਾ ਪੁੱਤ, ਅੱਧਾ ਘੰਟਾ ਘੰਟਾ।
ਹੁਣ ਸੌਂ ਜਵੇ ਇਹਨੂੰ 4, 4:30 ਵਜੇ ਠਾਲ ਲਿਓ ਬਸ।
ਫਿਰ 7-8 ਵਜੇ ਉਨੀ ਹੀ ਗਿਰੂਗੀ।
ਹਾਂ, ਕੱਲ ਤਾਂ ਨਹੀਂ ਇਹਨੂੰ ਬਹੁਤ ਲਹੂ ਪੀਤਾ ਤੇਰਾ।
ਤੇਰੇ ਆ ਹੱਥ 'ਚ ਲੱਗਣਾ ਇੱਕਣ ਜੇ ਇਹਦੇ ਵਿੱਚ ਨੂੰ ਦੱਬਦੀਆਂ। ਆ ਇੱਕਣੇ ਹੱਥ 'ਚ ਲੱਗਣਾ, ਤੈਂ ਖਹਿੜਾ ਵੀ ਨਹੀਂ ਛੱਡਣਾ ਫਿਰ। ਮੰਮੀ, ਉਹਨੂੰ ਚੱਕ ਕੇ ਇੱਧਰ ਰੱਖ ਲੋ।
ਰੱਖਿਆ ਨੀ ਮੇਰੇ ਇੱਥੋਂ ਮੂਹਰੇ ਲੱਗੀ ਆ ਕੱਢ।
ਚੱਕ ਲੋ, ਲੁਕੋ ਲੋ, ਦੇਖੀ ਉਹਨੇ ਮਾਰ ਲੈਣਾ। ਹਾਏ, ਮਾਊ ਆ ਇਹਦੇ ਵਿੱਚ, ਇਹਦੇ 'ਚ ਮਾਊ ਆ। ਆਓ ਆ ਗਏ ਪਾਪਾ। ਪਾਪਾ ਨੂੰ ਕਹਿਣੀ ਆ ਵੀ ਅਸੀਸ ਨੂੰ ਕੁੱਟੋ, ਅਸੀਸ ਗੰਦੇ ਕੰਮ ਕਰਦਾ।
ਉਹਦੇ ਪਾਪਾ ਲੱਤ ਪਾ ਕੇ ਆ ਗਏ।
ਪਹਿਲਾਂ ਲੱਤਾਂ ਠੀਕ ਕਰੋ, ਲੱਤਾਂ ਠੀਕ ਕਰੋ ਆਪਣੀਆਂ। ਹਾਂ, ਠੀਕ ਕਰਕੇ ਬੈਠੋ। ਐਦਾਂ ਬੈਠਿਆ ਕਰੋ ਨਾ। ਬਸ ਛਿੱਲਿਆ ਗਿਆ ਇਹ, ਦਾਦਾ ਨੂੰ ਦੇ ਦਿਓ। ਛਿੱਲਤਾ ਤੁਸੀਂ ਨਹੁੰ ਨਾਲ ਛਿੱਲਤਾ, ਹੁਣ ਨਹੁੰ ਦੇ ਵਿੱਚ ਨਾ ਮਾਰ ਲਿਓ। ਦੇ ਦਿਓ ਦਾਦਾ ਨੂੰ। ਇਹਦੇ ਵੀ ਅਮਰੂਦ ਦੇ ਪੱਤੇ ਉਹ ਹੋਏ ਪਏ ਨੇ।
ਕੀ?
ਪਾਣੀ, ਪਤਾ ਨਹੀਂ ਪਾਣੀ ਕੰਨੀਓ, ਪਤਾ ਨਹੀਂ ਧੁੱਪ ਜੀ ਨਾਲ ਉਹ ਨਹੀਂ ਹੋਏ ਪਏ, ਔਕਣ ਜੇ ਉਹ ਨਹੀਂ ਹੈਗੇ, ਮੁੜੇ ਜੇ ਪਏ ਨੇ, ਮੁੜੇ ਜੇ ਪਏ ਨੇ।
ਅੱਜ ਧੁੱਪ ਜੀ ਕਰਕੇ ਲੱਗਦੇ ਨੇ, ਹੁਣ ਸ਼ਾਮ ਨੂੰ ਹੋ ਜਾਣੇ ਨੇ ਐਨ ਠੀਕ। ਬਹੁਤ ਸੋਹਣਾ ਚਹਿਕਦਾ ਸੀ ਸਵੇਰੋਂ ਤਾਂ, ਧੁੱਪ ਨਾਲ ਕਮਲਾ ਜਾਂਦੇ ਨੇ।
ਉਹ ਹਲਦੀ ਦੇ ਵੀ ਔਕਣੇ ਹੋਏ ਪਏ ਨੇ।
ਹੂੰ ਹੂੰ ਸੀਸ, ਤੂੰ ਤਾਂ ਨਾ ਬਾਹਲਾ ਤੰਗ ਕਰਦਾ। ਤੈਨੂੰ ਤਾਂ ਮੈਂ ਮਾਊ ਨੂੰ ਫੜਾ ਦੇਣਾ ਤੈਨੂੰ ਤਾਂ, ਤੂੰ ਜਿਹੜਾ ਸ਼ਰਾਰਤੀ ਹੈ।
ਜੇ ਬੱਬੂ ਕੁੱਤੇ ਖਤਮ ਹੋ ਜਾਂਦੇ ਫਿਰ ਤਾਂ ਆਪਾਂ ਚਾਹੇ ਇੱਕ ਗੁੱਛੀ ਜੀ ਗੋਭੀ ਦੀ ਲਈ ਵੀ ਹਨਾ, ਵੱਟ ਤੈਨੂੰ ਲਿਆ ਕੇ ਲਾ ਲੈਂਦੇ।
ਓਏ ਕਿੱਥੇ ਇੰਨਾ ਥਾਂ ਲੋ।
ਉਹਦੇ ਵਾਲੀ ਵੱਟ ਜੀ ਤੇ ਹੀ ਲੱਗ ਜਾਂਦੀ।
ਮੂਲੀਆਂ ਲਾਈਆਂ ਹੋਈਆਂ ਨੇ।
ਅੱਛਾ, ਮੂਲੀਆਂ ਲਾਈਆਂ ਹੋਈਆਂ ਨੇ, ਠੀਕ ਆ।
ਜੰਮੀਆਂ ਹੋਈਆਂ ਵਿੱਚ ਵਿੱਚ। ਮੀਂਹ ਨੇ ਕੰਮ ਖਰਾਬ ਕਰਤਾ ਨਾ, ਪਾਲਕ ਧਨੀਏ ਦਾ ਨਹੀਂ ਪਤਾ ਹੁਣ।
ਜੰਮਦਾ ਨਹੀਂ।
ਇਹ ਚਿਰ ਚ ਨਿਕਲਦਾ ਹੁੰਦਾ ਤੋੜੀਆ ਤਾਂ।
ਫਿਰ ਉਹ ਤਾਂ ਥੋੜਾ ਨਿਕਲੂਗਾ।
ਹਾਂ, ਚੱਲ ਫਿਰ ਦੁਬਾਰੇ ਤਾਂ ਹੋਰ ਬੀਜਾਂਗੇ ਹੀ, ਹਜੇ ਤਾਂ ਥੋੜਾ ਜਿਹਾ ਗੇਤਾ। ਤਾਂ ਉਹ ਤੋੜੀਆ ਤਾਂ ਜਾ ਕੇ ਦੂਈ ਕਿਆਰੀਆਂ 'ਚ ਵੀ ਜੰਮਿਆ ਪਿਆ।
ਫਿਰ ਉਹ ਜਿਹੜਾ ਹੜ ਗਿਆ, ਮੀਂਹ ਤਾਂ ਇੰਨੇ ਜ਼ੋਰ ਨਾਲ ਆਇਆ ਉੱਥੇ।
ਹਾਂ, ਮੀਂਹ ਪਿਆ ਹੀ ਬਹੁਤ ਆ ਤਾਂ। ਫਿਰ ਲਗਾਤਾਰ ਤਾਂ ਪਈ ਗਿਆ 3 ਦਿਨ।
ਹਾਂ, ਇੱਕ ਵਾਰੀ ਬੀਜੇ ਤੋਂ ਪੈਂਦਾ ਹੀ ਹੁੰਦਾ।
ਹਾਂ,
ਪਤਾ ਨਹੀਂ ਕੀ ਆ। ਅਸੀਂ ਤਾਂ ਇਹਦੇ ਸਾਰੇ ਪੱਤੇ ਤੋੜਤੇ, ਖਤਮ ਕਰੀ ਜਾਂਦਾ ਇਹਦੇ ਪੱਤੇ ਤੋੜ ਤੋੜ ਕੇ। ਬੂਟਿਆਂ ਦੇ ਪੱਤੇ ਨਹੀਂ ਤੋੜੀ।
ਬਾਲ ਦੇਖ ਲੈ ਕਿਵੇਂ।
ਉਹ ਆ ਗਏ, ਪਾਪਾ ਆ ਗਏ, ਪਾਪਾ ਆ ਗਏ।
ਟੈਂਕੀ ਭਾਈ ਭਰੇ ਲਓ।
ਪਰੇ ਲਓ, ਉਹਦੇ ਆ ਗਏ ਪਾਪਾ। ਬੂਟਿਆਂ ਦੇ ਪੱਤੇ ਤੋੜਦੀ ਹੈ। ਮਾਊ ਨੇ ਬੂਟੇ ਤੇ ਵੀ, ਬੂਟੇ ਤੇ ਮਾਊ ਨੇ। ਅਸੀਂ
ਕਾਮੀ ਦੇ ਲੱਗੀ ਮੇਰੀ ਕੰਮ ਮੂੰਹ 'ਚ ਕੀ ਪਾਇਆ ਹੋਇਆ?
ਪੱਤਾ ਹੀ ਪਾ ਲਿਆ ਹੋਣਾ।
ਨਹੀਂ, ਕੁਛ ਹੋਰ ਆ।
ਉਹ ਤਾਂ ਜਾਲੀ ਤੇ ਐ ਕਿਉਂ ਮਾਰਦਾ?
ਕੀ ਕਰਦੇ ਨੇ ਦਾਦੀ? ਹਾਂ, ਕੁੰਡੀ ਸੋਟਾ ਚੱਲ ਰਿਹਾ ਕਿ ਕਹੋ ਕਿ ਕੁੰਡੀ ਸੋਟਾ ਚੱਲ ਰਿਹਾ। ਦਾਲ ਦਾ ਤੜਕਾ ਕੁੱਟ ਹੋ ਰਿਹਾ, ਗਰਮੋ ਗਰਮੀ ਹੋਏ ਪਏ ਨੇ।
ਉਹ ਚ ਫਿਰ ਗਰੰਟੀ ਦੇ ਚ ਮਿਰਚਾਂ ਦੇ ਪੱਤੇ ਨਹੀਂ ਮਰਦੇ ਹੈਗੇ ਭਾਈ, ਵੀ ਪੱਤੇ ਝੁੱਕਣੇ ਅੱਧ ਵਿਚਾਲਾ ਜਿਹਾ ਰਹਿ ਜਾਂਦਾ।
ਮੱਕੀ ਬਾਪੂ ਕਹਿੰਦਾ ਵੀ ਸਿਆੜ ਕੱਢ ਕੇ ਲੱਗੂਗੀ।
ਕਿਵੇਂ? ਆਓ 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 ਬੜੀ।
ਸਿਆੜ ਇੱਕ ਕਿਆਰਾ ਹੀ ਆ ਸਾਰਾ।
ਅੱਛਾ, ਠੀਕ। ਹਰਮਨ ਫੜ ਲਾ ਮਾੜੀ ਜੀ ਉਹਨੂੰ।
ਕੋਈ ਉਹ ਪਾਣੀ 'ਚ ਨਾਲੇ ਖੇਡਦੀ ਆ, ਕੜਛੀ ਫੇਰਦੀ ਆ। ਹਾਂਜੀ, ਕੀ ਬਣਾਉਣੇ ਹੋ?
ਲਿਆ ਹੁਣ ਤੁਸੀਂ ਉੱਠੋ ਮੇਰੀ ਸੀਟ ਤੋਂ, ਮੈਨੂੰ ਛੱਡੋ ਸੀਟ। ਹਾਂ,
ਦਾਦਾ ਨੇ
ਮੈਂ ਤੂੰ ਦਾਲ ਬਣਾ ਲੇਗਾ? ਹੈ, ਤੂੰ ਦਾਲ ਬਣਾ ਲੇਗਾ? ਲਿਆਓ, ਗਰਮੀ ਆਈ ਪਈ ਆ, ਚੱਲੀ ਜਾਂਦਾ।
ਬਸ ਉਹ ਦਾਦੀ ਕਰ ਲੈਣਗੇ।
ਜ਼ਰੂਰ ਪਾ ਲਾਂਗੇ।
ਲਓ ਜੀ, ਅਸੀਂ ਉੱਠਿਆ ਸੁੱਤਾ।
ਅਸੀਸ ਉੱਠਿਆ, ਸੌਂ ਕੇ ਉੱਠਿਆ। ਹੁਣ ਉਹਨੂੰ ਖਾਣ ਦੇ ਲਈ ਬਣਾ ਕੇ ਦੇਵਾਂਗੇ ਚੀਜ਼ੀ। ਅਸੀਸ ਚੀਜ਼ੀ ਖਾਊਗਾ? ਉਹ ਠੰਡਾ ਹੈ, ਥੋੜਾ ਜਿਹਾ ਕੋਸਾ ਕਰਕੇ ਦਊਂਗੀ ਨਾ ਦੁੱਧ। ਐਂ ਜਿੱਦ ਨਹੀਂ ਕਰੀਦੀ ਹੁੰਦੀ।
क्या बना रहे हो?
ਦੁੱਧ ਵੱਧੇ ਗਰਮ ਹੋ ਗਿਆ, ਮਾੜਾ ਜਿਹਾ ਸੇਕ ਲਵਾਉਂਦੇ ਲਵਾਉਂਦੇ।
ਅਸੀਸ ਲਈ ਕਰੈਕਸ ਬਣ ਰਹੇ ਨੇ। ਸੋ ਕੇ ਉੱਠਿਆ, उसको भूख लगी, ਸੋ ਇੰਸਟੈਂਟ ਸਨੈਕਸ ਬਣ ਰਹੇ ਨੇ। ਕੀ ਲੈਣਾ ਪੁੱਤ? ਮੰਮਾ ਬਣਾਉਂਦੇ ਨੇ।
ਆ ਦੇਖ ਪੁੱਤ, ਜ਼ਿਆਦਾ ਗਰਮ ਹੋ ਗਿਆ ਹੁਣ ਮੇਰੇ ਤੋਂ ਦੁੱਧ। ਆਹ ਦੇ ਮਾੜਾ ਜਿਹਾ ਠੰਡਾ ਹੁੰਦਾ, ਬਸ ਨਾਲ ਹੀ ਮਿਲ ਜੂਗਾ ਤੈਨੂੰ।
ਹਾਂ, ਠੰਡਾ ਹੋ ਗਿਆ। ਅਰੇ ਗਮ ਆ, ਫੂਕ ਮਾਰ ਕੇ ਦੇਣਾ। ਗਮ ਆ ਇਹ।
ਪਹਿਲਾਂ ਤੇਲ ਜ਼ਿਆਦਾ ਗਰਮ ਹੋ ਗਿਆ, ਜ਼ਿਆਦਾ ਹੋ ਗਿਆ।
ਫੂਕ ਮਾਰ ਕੇ ਲਾ ਲਓ।
ਕੌਲੀ ਰੱਖੀ ਸੀ ਇੱਥੇ ਮੈਂ ਤੁਹਾਨੂੰ। ਦੰਨੀ ਆ ਪੁੱਤ ਪਾ ਕੇ ਕੌਲੀ 'ਚ। ਤੁਸੀਂ ਲੈ, ਮੈਂ ਕਿਹਾ ਤੁਸੀਂ ਲੈ ਲੈਂਦੇ।
ਇਹਨੂੰ ਚਾਹ ਮੰਗਦੀ, ਦਦਾ ਪਾਣੀ ਇਹਨੂੰ।
ਦੇ ਦੋ, ਦੇ ਦੋ। ਮੈਂ ਕਿਹਾ ਤੁਸੀਂ ਲੈ ਲੈਂਦੇ।
ਬਸ ਮੈਂ ਧਾਰਾਂ ਚੋਣ ਜਾਂਦਾ।
ਗਰਮ ਨੇ। ਹਾਂਜੀ ਪੁੱਤ। ਤੇ ਅਸੀਸ ਨੂੰ ਪਾ ਕੇ।
ਪਾ ਕੇ ਥੋੜ੍ਹਾ ਜਿਹਾ। ਧਾਰਾਂ ਚੋ ਕੇ ਆਪਾਂ ਅਸੀਸ ਨੂੰ ਲੈ ਕੇ ਗਏ ਗਰਾਊਂਡ। ਗਰਾਊਂਡ ਦੇ ਵਿੱਚ ਲੱਗੀ ਹੁੰਦੀ ਹੈ ਪੂਰੀ ਰੌਣਕ। ਸਾਡੇ ਹੁਣ ਇੱਕ ਫੌਜੀ ਰਿਟਾਇਰ ਵੀ ਨੇ ਉਪਰਾਲਾ ਕੀਤਾ, ਬੱਚਿਆਂ ਨੂੰ ਮੋਬਾਈਲ ਫੋਨਾਂ ਤੋਂ ਛਡਾ ਕੇ ਦੂਰ ਰੱਖਣ ਲਈ ਗਰਾਊਂਡ ਦੇ ਵਿੱਚ ਗੇਮਸ ਖਿਡਾ ਰਿਹਾ, ਵਾਲੀਬਾਲ, ਕਬੱਡੀ, ਰੱਸਾ ਖਸਾਈ। ਅਤੇ ਅਸੀਂ ਲੇਟ ਸੀਗੇ ਤਾਂ ਕਰਕੇ ਰੱਸਾ ਖਸਾਈ ਅਸੀਂ ਦੇਖ ਨਹੀਂ ਸਕੇਗੇ। ਅਤੇ ਵਾਲੀਬਾਲ ਦਾ ਮੈਚ ਚੱਲ ਰਿਹਾ ਏ ਐਂਡ ਕੁੜੀਆਂ ਦੀ ਕਬੱਡੀ ਦਾ ਮੈਚ ਸੀਗਾ, ਛੋਟੇ ਛੋਟੇ ਬੱਚੇ ਖੇਡ ਰਹੇ ਸੀ ਫੁੱਟਬਾਲ। ਸੋ ਫਿਰ ਆ ਕੇ ਆਪਾਂ ਚੱਲ ਲੱਕੀ, ਲਾ ਹੱਥ ਲੈ।
ਨਾਮ ਸਮਾਇਆ। ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਇ। ਤੁਧ ਬਿਨ ਦੂਜਾ ਅਵਰ ਨਾ ਕਮਾਇਆ। ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਪਰ ਸਾਦਰ ਗ੍ਰੰਥ ਸੁਧਾਰਾ, ਬੋਲ ਭਾਈ ਹੋਏ ਸੁਧਾਰਾ ਦੋਹਰਾ। ਨੇਤਰ ਤੁਮਕੇ ਚਰਨ ਤਰ ਸਗਲ।
ਲਓ ਜੀ, ਹੁਣ ਰਾਤ ਦਾ ਖਾਣਾ ਲੱਗਿਆ ਬਣਨ। ਹਰਜੀਤ ਬਣਾ ਰਹੇ ਨੇ ਰੋਟੀ, ਦਾਲ ਉਧਰੋਂ ਕੱਢ ਲਿਆ ਚੁੱਲ੍ਹੇ ਤੋਂ। ਤੇ ਅਸੀਸ ਨੂੰ ਲੱਗੀ ਅੱਜ ਭੁੱਖ।
ਜੰਨੀਆਂ ਪੁੱਤ, ਦੇਖੀ ਉਹਦੇ ਉੱਪਰ ਚੜ੍ਹ ਕੇ।
ਤੇ ਚਲੋ ਅੱਜ ਦੇ ਵਲੌਗ ਦਾ ਕਰਦੇ ਹਾਂ ਉਰੀ ਐਂਡ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ। ਅਸੀਸ, ਬਾਏ ਕਰ ਦੋ ਅਸੀਸ।